ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ ਤੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ ਚੈਨਲ ਤੇ ਦੇਖ ਰਹੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ। ਵੀਰ ਹਰਵੇਲ ਸਿੰਘ ਦੇ ਐਨੀਮਲ ਨੇ ਸੇਲ ਵਾਸਤੇ। ਕਿੰਨੇ ਪਸ਼ੂ ਨੇ ਅੱਜ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪੂਰਾ ਜਿਹੜੀ ਪੂਰੀ ਇਨਫੋਰਮੇਸ਼ਨ ਆ ਵੀਰ ਹੁਣਾਂ ਦੇ ਕੋਲੋਂ ਲੈ ਕੇ ਦਵਾਂਗੇ। ਤਹਿਸੀਲ ਪੱਟੀ ਤੇ ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਜੀ। ਪਿੰਡ ਕਾਫੀ ਆਪਾਂ ਤੁਹਾਨੂੰ ਪਹਿਲੀ ਬਹੁਤ ਵਾਰ ਜਿਹੜਾ ਦੱਸ ਚੁੱਕੇ ਹਾਂ ਵੀ ਜਿਹੜਾ ਜੋੜ ਸਿੰਘ ਵਾਲਾ ਪਿੰਡ ਹੈਗਾ ਦੋਸਤੋ, ਨਾਲ ਲੱਗਦੇ ਪਿੰਡ ਦੁੱਬਲੀ ਹੈਗਾ, ਸੰਗਮਾ, ਬਿਲਕੁਲ ਸੈਦੋਂ, ਸਭਰਾ, ਬਰਵਾਲਾ, ਚੀਮਾ ਬਿਲਕੁਲ ਨਾਲ ਲੱਗਦੇ ਪਿੰਡ ਨੇ। ਹਰੀਕੇ ਤੋਂ ਤੁਸੀਂ ਸਿੱਧਾ ਆ ਸਕਦੇ ਹੋ ਦੋਸਤੋ। ਹਰੀਕੇ ਤੋਂ ਜਦੋਂ ਭਿੱਖੀਵਿੰਡ ਰੋਡ ਤੇ ਆਉਂਗੇ, ਬਿਲਕੁਲ ਸੰਗਮਾ ਤੋਂ ਤੁਸੀਂ ਸੈਦੋਂ ਤੇ ਜੋੜ ਸਿੰਘ ਵਾਲਾ ਪਿੰਡ ਪਹੁੰਚ ਸਕਦੇ ਹੋ। ਵੀਰ ਹਰਵੇਲ ਸਿੰਘ ਦੀਆਂ ਵੀਡੀਓ ਪਹਿਲਾਂ ਵੀ ਕਾਫੀ ਅਪਲੋਡ ਨੇ, ਸੋ ਬਹੁਤੇ ਵੀਰ ਜਾਣਦੇ ਨੇ, ਪਰ ਜਿਹੜੇ ਵੀਰ ਨਵੇਂ ਨੇ ਉਹ ਇਸ ਐਡਰੈਸ ਤੇ ਪਹੁੰਚਣ ਲੱਗਿਆਂ ਦੋਸਤੋ ਤੁਸੀਂ ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਨੰਬਰ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ। ਅੱਜ ਵੀਰ ਤਿੰਨ ਪਸ਼ੂ ਲੈ ਕੇ ਆਇਆ, ਦੋ ਮੱਝਾਂ ਤੇ ਇੱਕ ਵਹਿੜ ਹੈਗੀ ਆ। ਇਹਨਾਂ ਦੀ ਪੂਰੀ ਇਨਫੋਰਮੇਸ਼ਨ ਆ ਦੋਸਤੋ ਜਿਹੜੀ ਆਪਾਂ ਵੀਰ ਹੁਣਾਂ ਦੇ ਕੋਲੋਂ ਹੀ ਲੈਂਦੇ ਆ। ਚੱਲਦੇ ਆ ਵੀਰ ਹੁਣਾਂ ਦੇ ਕੋਲੋਂ। ਇੱਕ nili ravi ਦੀ ਜਿਹੜੀ ਮੱਝ ਆ ਪਹਿਲੇ ਨੰਬਰ ਤੇ, ਇਹਦੀ ਜਾਣਕਾਰੀ ਆਪਾਂ ਵੀਰ ਹੁਣਾਂ ਦੇ ਕੋਲ ਪੁੱਛ ਲੈਂਦੇ ਆ। ਸੋ ਵੀਰ ਜੀ ਹਰਵੇਲ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ?
ਠੀਕ ਹੈ, ਠੀਕ ਆ, ਠੀਕ ਆ ਵੀਰ ਜੀ, ਠੀਕ ਆ ਜੀ। ਤੇ ਹਰਵੇਲ ਵੀਰ ਜੀ, nili ravi ਦੀ ਮੱਝ ਆ ਗਈ ਹੈ ਨਾ ਜੀ?
ਤਾਂ ਬਿਲਕੁਲ nili ravi ਦੀ ਸੰਧੂ ਸਾਹਿਬ ਮੱਝ ਆ ਗਈ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ, ਦੂਜੇ ਸੂਏ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਤਾਂ ਬਾਰਾਂ ਤੇਰਾਂ ਲੀਟਰ ਦੁੱਧ ਸੀਗਾ, ਤਾਂ ਹੁਣ ਇਸ ਟਾਈਮ ਆਪਾਂ ਦਸ ਲੀਟਰ ਜਿਹੜਾ ਪੱਕਾ ਦਾ ਹੈ ਹੁਣ ਇਸ ਟਾਈਮ ਆਪਾਂ।
ਦਸ ਲੀਟਰ ਦੀ ਚੁਆਈ ਹੁਣ ਹੈਗੀ ਹੈ ਨਾ? ਤੇ ਸਮਾਂ ਹਰਵੇਲ ਵੀਰ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਕਰੀਬ ਤੀਹ ਤੋਂ ਪੈਂਤੀ ਕੁ ਦਿਨ ਹੋ ਗਏ ਆ। ਤੇ ਪਿੱਛੇ ਕੋਹੇ ਨੂਰ ਦੀ, ਬੂਟਾ ਸਿੰਘ ਚੂੜ ਚੱਕ ਵਾਲੇ ਜਿਹੜੇ ਆਪਣੇ, ਉਹਨਾਂ ਕੋਲੇ ਕੋਹੇ ਨੂਰ ਜਿਹੜਾ ਮਾਲੀ ਆ, ਇਹ ਉਹਦੀ ਬੱਚੀ ਆ ਕੋਹੇ ਨੂਰ ਦੀ, ਚੰਗੇ ਸੀਮਨ ਦੀ ਆ।
ਠੀਕ ਹੈ ਜੀ। ਹਾਂਜੀ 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 ਬਿਲਕੁਲ ਜੀ। ਸੋ ਦੋਸਤੋ ਆਪਾਂ ਕੀ ਸੂਆ ਦੂਜਾ ਸੀ ਨਾ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਦੋਸਤੋ, ਸੂਈ nili ravi ਦੇ ਵਿੱਚ ਮੱਝ ਆ, ਮਗਰ ਜਿਹੜੀ ਕੱਟੀ ਆ ਕੋਹੇ ਨੂਰ ਬੁੱਲ ਦੀ ਕੱਟੀ ਆ। ਬਹੁਤੇ ਵੀਰ ਵਾਕਫ ਵੀ ਹੋਣਗੇ।
ਬਾਕੀ ਸੰਧੂ ਸਾਹਿਬ, ਜਿਸ ਤਰ੍ਹਾਂ ਮੱਝ ਥੱਲੇ ਦਸ ਕਿਲੋ ਦੁੱਧ ਦਾ ਕਰੀਬ, ਜਿੰਨਾ ਕੁ ਆਪਾਂ ਇਹਦਾ ਰੇਟ ਕਰਨਾ ਵਾ ਉਸ ਹਿਸਾਬ ਨਾਲ ਵੇਖਿਆ ਜਾਵੇ ਤਾਂ ਬੱਚਾ ਤਾਂ ਕੋਈ ਵੀ ਪਿੱਛੇ ਹੁੰਦਾ, ਘੱਟ ਤੋਂ ਘੱਟ ਵੀਹ ਪੱਚੀ ਹਜ਼ਾਰ ਰੁਪਏ ਦੀ ਤਾਂ ਕੱਟੀ ਇਸ ਟਾਈਮ ਜਿਹੜੀ ਇਹਦੇ ਨਾਲ, ਜਾਂ ਇਹ ਗਿਫਟ ਸਮਝੋ ਇੱਕ।
ਬਿਲਕੁਲ ਜੀ, ਹੈਗੀ ਹੈ ਜੀ। ਸਹੀ ਹੈ ਜੀ।
ਤਾਂ ਜਿੰਨੇ ਜਿਵੇਂ ਬਰੀਡ ਤੇ ਕੰਮ ਕਰਨਾ ਤਾਂ ਚੰਗਾ ਬੱਚਾ ਯਾਨੀ ਕਿ ਤੇ ਕੱਟੀ ਸਾਂਭੀ ਵੀ ਚੰਗੀ ਆ।
ਹਾਂਜੀ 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 ਬਿਲਕੁਲ। ਆ ਸੋ ਦੋਸਤੋ ਵੀਰ ਦਾ ਕਹਿਣ ਦਾ ਮਤਲਬ ਤੁਸੀਂ ਸਮਝ ਗਏ ਹੋ ਵੀ nili ravi ਦੀ ਕੱਟੀ ਆ ਦੋਸਤੋ, ਇਹੋ ਪੰਜੀ ਸੱਤੀ ਮਹੀਨੇ ਜਾ ਕੇ ਵੀ ਤੀਹ ਪੈਂਤੀ ਹਜ਼ਾਰ ਦੀ, ਪੱਚੀ ਹਜ਼ਾਰ ਦੀ, ਵੀਹ ਹਜ਼ਾਰ ਦੀ ਕਿਸੇ ਨੇ ਸੇਲ ਕਰਨੀ ਆ।
ਇਹ ਅੱਜ ਹੀ ਅੱਜ ਹੀ ਵੀਹ ਪੱਚੀ ਹਜ਼ਾਰ ਦੀ ਕੱਟੀ ਹੈਗੀ ਹੈ ਜੀ।
ਤੇ ਅੱਜ ਹੀ ਦੋਸਤੋ ਇੰਨੇ ਮੁੱਲ ਦੀ ਕੱਟੀ ਆ, ਤੁਹਾਨੂੰ ਨਾਲ ਜਿਹੜੀ ਆ ਉਸੇ ਰੇਟ ਦੇ ਵਿੱਚ ਦਿੱਤੀ ਜਾਵੇਗੀ। ਕੋਈ ਰੇਟ ਦਾ ਦੋਸਤੋ ਵਾਧਾ ਵੀ ਨਹੀਂ ਕਰਨਾਗਾ ਵੀ ਜ਼ਿਆਦਾ ਨਜਾਇਜ਼ ਮੁੱਲ ਕਰਨਾ, ਬਿਲਕੁਲ ਹਰ ਇੱਕ ਦੇ ਭਾਅ ਦੇ ਵਿੱਚ ਹੋਵੇਗਾ ਮੁੱਲ ਵੀ ਵੀਰ ਹਰਵੇਲ ਸਿੰਘ ਦੇ।
ਦੁੱਧ ਦੇ ਅਕੋਰਡਿੰਗ ਤੇ ਬਰੀਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੇਟ ਹੈ ਇਹਦਾ।
ਠੀਕ ਹੈ ਜੀ। ਤੇ ਹਰਵੇਲ ਵੀਰੇ, ਬਾਕੀ ਚਵਾਈ ਕਿੱਦਾਂ ਨੂੰ ਕਿੱਦਾਂ ਦੀ ਹੈ ਜੀ?
ਚਵਾਈ ਇੱਕ ਨੰਬਰ ਦੀ ਲੱਗੀ ਆ ਜੀ, ਬੇਸ਼ੱਕ ਕੋਈ ਧਾਰ ਵੀ ਨਾ ਮਾਰੇ, ਤਾਂ ਇੰਨਾ ਜ਼ਿਆਦਾ ਆਪਾਂ ਮਤਲਬ ਇਹਦੀ ਸਾਫ਼ ਚਵਾਈ ਆ, ਪੋਲੀ ਆ ਇੱਕਦਮ,
ਹਾਂ ਠੀਕ ਹੈ। ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ ਚੰਗੀ ਵਧੀਆ ਵੇਨ ਮੂਨ ਲੱਗੀ ਹੋਈ ਆ ਆਰਡਰ ਨੂੰ, ਤੇ ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਵੇਖ ਲਓ ਸਾਰੀ।
ਬਾਕੀ ਠੰਡੀ ਸੀਲ ਆ।
ਸਾਰੇ ਬੰਨੇ ਅਡਰ ਦੀ ਕੁਆਲਿਟੀ ਜ਼ਰੂਰ ਚੈੱਕ ਕਰ ਲਿਓ ਤੁਸੀਂ। ਬਿਲਕੁਲ ਪੱਧਰ ਲੇਵਾ ਦੋਸਤੋ, ਸਾਰੇ ਬੰਨੇ ਮੈਂ ਤੁਹਾਨੂੰ ਵਿਖਾਉਣਾ ਚਾਹੂੰਗਾ। ਆਹ ਲਓ, ਆਹ ਲਓ ਜੀ।
ਬਾਕੀ ਸੰਧੂ ਬਹੁਤ ਹੀ ਠੰਡੀ ਤੇ ਇੰਨਾ ਚਵਾ ਪੋਲਾ ਕਿ ਇੱਕ ਬੱਚਾ ਵੀ ਯਾਨੀ ਕਿ ਇਹਦੀ ਧਾਰ ਕੱਢ ਸਕਦਾ ਵਾ।
ਠੀਕ ਹੈ ਵੀਰ ਜੀ।
ਹਾਂਜੀ, ਕੋਈ ਕਮੀ ਨਹੀਂ ਆ, ਫਿਰ ਠੰਡੀ ਆ।
ਤੇ ਤੇ ਬਿਲਕੁਲ। ਹਰਵੇਲ ਵੀਰੇ, ਕਿੰਨਾ ਕੁ ਮੁੱਲ ਕੀਤਾ ਜਾਂਦਾ ਜੀ?
ਮੁੱਲ ਸੰਧੂ ਸਾਹਿਬ ਆਪਾਂ ਜਾਇਜ਼ ਮੁੱਲ ਆ, ਆਪਾਂ ਸਾਢੇ ਪੈਂਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ, ਉਹਦੇ ਚੋਂ ਵੀ ਥੋੜਾ ਬਹੁਤ ਬਣਦਾ ਤੰਦਾ ਭੈਣ ਭਰਾ ਦੂਰੋਂ ਨੇੜੇ ਆਉਂਦਾ ਵਾ ਤਾਂ ਮਾਨਤਾ ਕਰਾਂਗੇ।
ਹਾਂਜੀ, ਮਾਨ ਕੀਤਾ ਜਾਊਗਾ ਛੋਟ, ਹੈ ਨਾ ਜੀ?
ਤੇ ਦਸ ਕਿਲੋ ਦੁੱਧ ਇਹਦੇ ਟਾਈਮ ਪੱਕਾ ਇਸ ਟਾਈਮ।
ਠੀਕ ਆ। ਸੋ ਦੋਸਤੋ, ਮੈਂ ਇੱਕ ਵਾਰੀ ਜਿਹੜਾ ਨਾ ਤੁਹਾਨੂੰ ਜਿਹੜਾ ਦੋਵਾਂ ਪਸ਼ੂ ਜਿਹੜੇ ਬਿਲਕੁਲ ਤਸੱਲੀ ਨਾਲ ਜਿਹੜਾ ਵਿਖਾ ਦਿੰਦਾ।
ਬਹੁਤ ਸੋਹਣੀ ਕੱਟੀ ਆ ਜੀ,
ਆਹ ਵੇਖੋ ਤੁਸੀਂ ਜਿਹੜੇ ਨਿਸ਼ਾਨ ਵੇਖੋ ਤੁਸੀਂ, ਬਿਲਕੁਲ ਧੁੰਨ ਤੋਂ ਲੈ ਕੇ ਚਾਰੇ ਪੈਰ ਵਾਈਟ, ਬਿਲਕੁਲ ਮੂੰਹ ਬਿਲਕੁਲ ਸਫੇਦ, ਟੇਢਾ ਕੱਟ, ਬਿਲਕੁਲ ਬਿੱਲੀ ਅੱਖ,
ਬਿਲਕੁਲ ਧੁੰਨ ਤੇ ਅੱਖ ਬਿੱਲੀ, ਟੇਢਾ ਕੱਟ, ਹਰ ਇੱਕ ਚੀਜ਼ ਬਿਲਕੁਲ ਜਿਸ ਤਰ੍ਹਾਂ ਕੋਈ ਨੂਰ ਦੇ ਬੱਚੇ ਆਉਂਦੇ ਨੇ।
ਬਿਲਕੁਲ ਚੰਗਾ ਸੋਹਣਾ ਬੱਚਾ, ਮਗਰ ਕੱਟੀ ਆ ਦੋਸਤੋ।
ਲਓ, ਹਾਂ, ਪਿੱਠ ਪਿੱਠ ਪੂਰਾ ਬਹੁਤ ਸੋਹਣਾ ਲੱਗਾ।
ਤੇ ਮੱਝ ਵੀ ਤੁਸੀਂ ਜਿਹੜੀ ਜ਼ਰੂਰ ਚੈੱਕ ਕਰ ਲਿਓ। ਆਹ ਲਓ ਜੀ, ਅਡਰ ਦੀ ਕੁਆਲਿਟੀ ਇੱਕ ਵਾਰੀ ਫੇਰ ਤੁਹਾਨੂੰ ਵਿਖਾਉਣਾ ਮੈਂ। ਆਹ ਵੇਖੋ, ਆਹ ਸਾਢੇ ਪੈਂਹਠ ਹਜ਼ਾਰ ਰੁਪਈਆ ਇਸ ਮੱਝ ਦੀ ਜਿਹੜੀ ਡਿਮਾਂਡ ਵੀਰ ਹੋਣਾ ਕੀਤੀ ਆ। ਬਾਕੀ ਥੋੜ੍ਹੇ ਤੋਂ ਥੋੜ੍ਹਾ ਜਿਹੜਾ ਨਾ ਮੁੱਲ ਜਿਹੜਾ ਮਾਨਤਾਨ ਆ ਉਹ ਕੀਤਾ ਜਾਵੇਗਾ ਘਰ ਪਹੁੰਚਿਆਂ ਦਾ। ਅਤੇ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਪੜਤੇ 'ਚ ਹੋਵੇ, ਤੁਸੀਂ ਜ਼ਰੂਰ ਖਰੀਦ ਸਕਦੇ ਜੀ।
ਬਾਕੀ ਇਸ ਤੋਂ ਅੱਗੇ ਤਾਂ ਰੱਬ ਦਾ ਨਾਂ ਹੀ ਆ, breed ਦੇ ਵਿੱਚ ਦੋਵੇਂ ਚੀਜ਼ਾਂ ਦੇ ਰਿਹਾ ਤੇ ਨਾਲ ਦੁੱਧ ਵੀ ਦੇ ਰਿਹਾ, ਤਾਂ ਬਹੁਤ ਵਧੀਆ।
ਬਿਲਕੁਲ ਜੀ, ਬਿਲਕੁਲ। ਠੀਕ ਆ ਦੋਸਤੋ, ਤੇ ਮੀਡੀਅਮ ਹਾਈਟ ਆ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਜਦੋਂ ਆ ਗਏ ਮੌਕੇ 'ਤੇ ਪਹੁੰਚ ਕੇ ਤਸੱਲੀ ਆਪਣੀ ਆ ਚੁਆਈ ਦੀ ਧਾਰ ਕੱਢ ਕੇ ਤੁਸੀਂ ਆਪ ਜ਼ਰੂਰ ਚੈੱਕ ਕਰ ਲਿਓ। ਠੀਕ ਹੈ ਵੀਰ ਜੀ। ਇਸ ਤੋਂ ਇਲਾਵਾ ਵੀਰ ਜੀ ਇੱਕ ਹੋਰ ਆਪਣੇ ਕੋਲ ਮੱਝ ਆ।
ਇਹ ਚੰਗੀ ਆ ਮੱਝ, ਗੱਭਣ ਆ, ਤਾਂ ਸ਼ਾਇਦ ਸੂਪੂਗੀ ਦੋ ਕੁ ਦਿਨਾਂ ਤੱਕ, ਦੋ ਤਿੰਨ ਦਿਨ ਤੱਕ।
ਠੀਕ ਹੈ ਜੀ, ਠੀਕ ਹੈ ਜੀ,
ਤੇ ਕਰੀਬ ਇਹਨੂੰ ਜਿਹੜਾ ਏ ਬੀ ਸੀ ਦੇ ਭੀਮ ਦਾ ਸੀਮਨ ਅੱਗੇ ਰਖਵਾਇਆ ਆ, ਜਿਨ੍ਹਾਂ ਦਾ ਆਪਾਂ ਲੈ ਕੇ ਆਏ ਉਹਨਾਂ ਦੇ ਮੁਤਾਬਕ।
ਤੇ ਠੀਕ ਹੈ ਜੀ, ਠੀਕ ਹੈ,
ਤੇ ਚੰਗੀ ਆ ਮੱਝ, ਮਤਲਬ ਇਹ ਚੌਦਾਂ ਕੁ ਲੀਟਰ ਸੀਗਾ ਪਿਛਲੀ ਵਾਰੀ ਇਹਦੇ ਥੱਲੇ, ਤਾਂ ਫਿਰ ਵੀ ਆਪਾਂ ਬਾਰਾਂ ਲੀਟਰ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ,
ਤੇ ਤਿੱਪਣ ਬਹੁਤ ਵਧੀਆ।
ਠੀਕ ਹੈ ਵੀਰ, ਠੀਕ ਆ। ਤੇ ਇਹ ਵੀ ਵਿਖਾ ਦਈਏ ਵੀਰਾਂ ਨੂੰ ਮਾੜਾ ਜਿਹਾ ਇੱਧਰ ਨੂੰ ਕਰਕੇ। ਬਾਕੀ ਦੋਸਤੋ ਤੁਸੀਂ ਵੇਖੋ, ਇਹ ਸੂਆ ਤੀਜਾ ਸੂਣ ਜਾ ਰਹੀ ਹੈ ਜੀ, ਤੀਜਾ ਸੂਣ ਜਾ ਰਹੀ ਹੈ ਦੋਸਤੋ।
ਤੀਜਾ ਜਾ ਰਹੀ ਹੈ।
ਤੇ ਸਮਾਂ ਵੀਰ ਨੇ ਕਹਿਤਾ ਵੀ ਬਸ ਅੱਜ ਭਲਕ ਦੋ ਤਿੰਨ ਦਿਨ ਦਾ, ਦੋ ਕੁ ਦਿਨ ਦਾ ਸਮਾਂ ਹੀ ਆ। ਤੇ ਦੁੱਧ ਦੋਸਤੋ ਚਵਾ ਜੂਗੀ ਅਰਮਾਨ ਨਾਲ, ਦਸ ਤੋਂ ਬਾਰਾਂ ਲੀਟਰ ਦੀ ਚਵਾਈ ਆਰਾਮ ਨਾਲ ਇਹਨੇ ਕਰਵਾ ਦੇਣੀ ਆ। ਤੇ ਜਿਸ ਹਾਂਜੀ ਹਾਂਜੀ ਠੀਕ ਹੈ ਜੀ।
ਬਾਕੀ ਚੋਣ ਬਹੁਤ ਵਧੀਆ, ਚੰਗੀ ਹੈਵੀ ਬੋਡੀ ਦੀ ਆ।
ਕੱਦ ਕਾਠੀ ਸੋਹਣਾ ਦੋਸਤੋ, ਕੱਦ ਕਾਠੀ ਸੋਹਣਾ, ਬਰੀਕ ਚਮੜੀ ਹੈ, ਵੇਖ ਸਕਦੇ ਹੋ ਤੁਸੀਂ।
ਬਾਕੀ ਏ ਬੀ ਸੀ ਦੇ ਸੀਮਨ ਤੋਂ ਗੱਭਣ ਆ ਜੀ।
ਵਧੀਆ ਚੰਗੀ ਮਿਲਕ ਵਾਲੀ ਮੱਝ ਹੈਗੀ ਆ। ਤੇ ਬਾਕੀ
ਸੰਧੂ ਸਾਹਿਬ ਤਿੱਪਣ ਚੰਗੀ ਆ, ਚਵਾ ਵਧੀਆ ਨਿਕਲੂਗਾ, ਇਸ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ ਠੀਕ ਹੈ ਜੀ,
ਤੇ ਬਾਕੀ ਭੀਮ ਦਾ ਸੀਮਨ ਆ ਏ ਬੀ ਸੀ ਦਾ।
ਠੀਕ ਹੈ ਜੀ, ਮੁਰਰਾ ਤੇ ਆ ਗਿਆ। ਠੀਕ ਹੈ, ਠੀਕ ਆ।
ਹਾਂਜੀ, ਮੋਰਾ ਦੇ ਉਹਦੇ ਤੋਂ ਗੱਭਣ।
ਤੇ ਹਰਵੇਲ ਵੀਰੇ ਕੀ ਇਹਦੀ ਡਿਮਾਂਡ ਕਰਦੇ ਪਏ ਆ?
ਇਹਦੀ ਡਿਮਾਂਡ ਸੰਧੂ ਸਾਹਿਬ ਆਪਾਂ ਛਿਆਹਠ ਹਜ਼ਾਰ ਰੁਪਇਆ ਕਰਦੇ, ਉਹਦੇ ਚੋਂ ਮਾਣ ਤਾਨ ਕਰਾਂਗੇ ਘਰ ਆਇਆਂ ਦਾ।
ਠੀਕ ਹੈ ਜੀ, ਛਿਆਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਏਗਾ ਇਸ ਮੱਝ ਦਾ ਵੀ।
ਹਾਂਜੀ,
ਤੇ ਜਿਸ ਭਰਾ ਨੂੰ ਚੰਗੀ ਲੱਗੇ, ਪੜਤੇ 'ਚ ਹੋਵੇ, ਤੁਸੀਂ ਇਹਦੇ ਬਾਰੇ ਵੀ ਜਿਹੜੀ ਗੱਲਬਾਤ ਆ ਤੁਸੀਂ ਕਰ ਸਕਦੇ ਹੋ, ਮੌਕੇ 'ਤੇ ਪਹੁੰਚ ਸਕਦੇ ਹੋ, ਖਰੀਦ ਸਕਦੇ ਜੀ। ਤੇ ਇਸ ਤੋਂ ਇਲਾਵਾ ਵੀਰ ਜੀ ਹੋਰ ਕਿਹੜਾ ਆਪਣੇ ਕੋਲ ਐਨੀਮਲ ਸੇਲ ਆ?
ਇਹ ਗਾਂ ਹੈ ਜੀ ਆਪਣੇ ਕੋਲੇ।
ਆ ਠੀਕ ਆ, ਵੈੜ ਆ ਗਈ ਹੈ ਜੀ।
ਹਾਂਜੀ,
ਠੀਕ ਆ, ਇਹਦੇ ਬਾਰੇ ਪਾ ਕੇ ਚਾਨਣਾ ਵੀਰ ਜੀ ਨਾਲ ਹੀ।
ਇਹ ਸੰਧੂ ਸਾਹਿਬ ਤੀਜੇ ਸੂਏ ਅੱਜ ਸੂਗੀ ਤੇ ਇਹਨੂੰ ਸੂਈ ਨੂੰ ਅੱਜ ਕਰੀਬ ਅੱਠ ਕੁ ਦਿਨ ਹੋ ਗਏ ਆ।
ਠੀਕ ਆ ਜੀ। ਠੀਕ ਹੈ ਜੀ।
ਘਰ ਵਾਲਿਆਂ ਦੇ ਮੁਤਾਬਕ ਤਾਂ ਦੁੱਧ ਜ਼ਿਆਦਾ ਸੀਗਾ ਕਹਿੰਦੇ, ਬਟ ਚਲੋ ਇਸ ਟਾਈਮ ਆਪਣੇ ਕੋਲੇ ਜੋ ਹੈਗਾ ਆਪਾਂ ਉਹੀ ਚੀਜ਼ ਦੱਸਾਂਗੇ।
ਠੀਕ ਠੀਕ ਹੈ ਜੀ, ਠੀਕ ਆ
ਤਾਂ ਇਹਦੇ ਥੱਲੇ ਕਰੀਬ ਦਸ ਕੁ ਲੀਟਰ ਇਸ ਟਾਈਮ ਦੁੱਧ ਹੈਗਾ।
ਹੈਗਾ। ਮਗਰ ਬੱਚਾ ਕੀ ਆ ਗਿਆ ਜੀ?
ਤੇ ਮਗਰ ਪਿੱਛੇ ਮੇਲ ਕਾਫ ਆ ਗਿਆ ਜੀ।
ਮਗਰ ਮੇਲ ਕਾਫ ਆ ਦੋਸਤੋ, ਉਹ ਵੀ ਤੁਸੀਂ ਵੇਖ ਲਓ।
ਜਵਾਬ ਵੀ ਚੰਗਾ।
ਤੇ ਕਿੰਨੇ ਕੁ ਦਿਨ ਦੀ ਸੂਈ ਦੱਸਿਆ ਜੀ?
ਇਹ ਕਰੀਬ ਅੱਠ ਦਸ ਦਿਨ ਦੀ ਹੋਊਗੀ ਜੀ।
ਅੱਠ ਦਸ ਦਿਨ ਦਾ ਸਮਾਂ ਦੋਸਤੋ ਹੋ ਗਿਆ ਸੂਈ ਨੂੰ। ਤੇ ਬਾਕੀ ਵੇਖ ਲਓ ਤੁਸੀਂ, ਲੇਵਾ ਵਧੀਆ ਥਣ ਤੇ ਬਾਹਰ ਕੱਢ ਕੇ ਆਪਾਂ ਤੁਹਾਨੂੰ ਮਾੜਾ ਤੋੜ ਕੇ ਵਿਖਾ ਦਿੰਨੇ ਆ। ਮੇਲ ਕਾਫ ਆ ਦੋਸਤੋ ਮਗਰ। ਤੇ ਚੁਆਈ ਵੀਰੇ ਹੁਣ ਕਿੰਨੀ ਕਰਾ ਰਹੀ?
ਹੁਣ ਦਸ ਕੁ ਲੀਟਰ।
ਦਸ ਲੀਟਰ ਜਿਹੜੀ ਚੁਆਈ ਆ ਦੋਸਤੋ ਮਗਰ। ਆਹ ਲਓ ਜੀ।
ਬਾਕੀ ਉਹਦਾ ਵੈੜ ਚੰਗੀ ਸਮਝੇ ਨਾ ਹੈਗਾ ਤਾਂ ਉਹਨਾਂ ਦੇ ਮੁਤਾਬਕ ਤਾਂ ਪੱਚੀ ਛੱਬੀ ਲੀਟਰ ਸੀਗਾ ਇਹਦੇ ਪਿਛਲੀ ਵਾਰ, ਬਟ ਕਿਹੜੇ ਕਾਰਨ ਇਹ ਦੁੱਧ ਤੇ ਨਹੀਂ ਆਈ ਹਨਾ।
ਹਾਂਜੀ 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 ਥੋੜ੍ਹੀ ਜਿਹੀ ਅੱਗੇ ਸੰਭਾਲ ਕਰਕੇ ਥੋੜ੍ਹੀ ਜਿਹੀ ਰਹੀ ਆ ਪਿੱਛੇ। ਹਾਂਜੀ ਹਾਂਜੀ ਤੇ ਹਾਂਜੀ ਤੇ ਹਰਵੇਲ ਦਾ ਮੁੱਲ ਕਿੰਨਾ ਕੁ ਬੈਠ ਦਾ?
ਹਾਂ, ਤਾਂ ਥੋੜਾ ਇਸ ਕਾਰਨ ਜਾਂ ਕਿਸ ਤਰ੍ਹਾਂ ਵੀ ਲਾ ਲਓ। ਛੱਬੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਛੱਬੀ ਹਜ਼ਾਰ 'ਚ।
ਹਾਂਜੀ,
ਬਿਲਕੁਲ ਜੀ, ਛੱਬੀ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੇਗੀ। ਦਸ ਲੀਟਰ ਜਿਹੜਾ ਦੁੱਧ ਤਿਆਰ ਆ।
ਬਾਕੀ ਬਹੁਤ ਜ਼ਿਆਦਾ ਪੱਧਰ ਆ, ਪਿੱਠ ਪੂੜਾ ਚੰਗਾ। ਹਾਂ,
ਹਾਂਜੀ, ਦਸ ਲੀਟਰ ਦੁੱਧ ਤਿਆਰ ਆ, ਮੇਲ ਕਾਫ ਆ, ਤਾਜ਼ੀ ਸੂਈ ਆ, ਕਿਸੇ ਵੀਰ ਭਰਾ ਨੇ ਲੈਣੀ ਆ।
ਬਾਕੀ ਚਵਾ ਬਹੁਤ ਵਧੀਆ।
ਹਾਂਜੀ ਹਾਂਜੀ ਠੀਕ ਆ ਜੀ। ਤੇ ਹਰਵੇਲ ਵੀਰੇ ਨੰਬਰ ਕੀ, ਸੰਪਰਕ ਨੰਬਰ ਵੀ ਦੱਸ ਦੇ ਵੀਰਾਂ ਨੂੰ।
ਹਾਂਜੀ, ਆਪਣਾ ਸੰਪਰਕ ਨੰਬਰ ਹੈਗਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਹਰਵੇਲ ਦੇ ਕੋਲੇ ਤਿੰਨ ਦੋਸਤੋ ਐਨੀਮਲ ਸੇਲ ਵਾਸਤੇ। ਤੇ ਜਿਸ ਮੇਰੇ ਵੀਰ ਭਰਾ ਨੂੰ ਜਿਹੜਾ ਵੀ ਐਨੀਮਲ ਪਸੰਦ ਹੋਵੇ, ਤੁਸੀਂ ਵੀਰ ਉਹਨਾਂ ਦੇ ਨਾਲ ਬਾਤਚੀਤ ਕਰਕੇ ਉਹ ਐਨੀਮਲ ਖਰੀਦ ਸਕਦੇ ਜੀ। ਹਾਂਜੀ, ਤੋਰ ਲਈਏ ਜੀ। ਆਹ ਵੇਖੋ ਕਿਸਾਨ ਵੀਰੋ, ਆਰਡਰ ਦੀ ਕੁਆਲਿਟੀ ਵੇਖੋ। ਬਾਕੀ ਜਿਹੜਾ ਦਾ ਟਾਈਮ ਆ ਦੋਸਤੋ ਸਵੇਰ ਸਾਢੇ ਸੱਤ ਵਜੇ ਦਾ ਹੈਗਾ। ਚੁਆਈ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਕਰਕੇ ਵਿਖਾ ਦੇਣੀ ਹੈ। ਲੇਵਾ ਬਹੁਤ ਵਧੀਆ ਹੈਗਾ ਦੋਸਤੋ, ਸੋਹਣਾ ਆਰਡਰ ਹੈਗਾ, ਸਾਰੇ ਥਣਾਂ ਦਾ ਗੈਪ ਗੂਪ ਵੀ ਚੰਗਾ, ਬਾਕੀ ਮੁੱਠੀ ਦਾ ਥਣ। ਤੇ ਚੁਆਈ ਵੀ ਬਿਲਕੁਲ ਆਪਾਂ ਤੁਹਾਨੂੰ ਜਿੱਦਾਂ ਕਿਹਾ ਵੀ ਮੌਕੇ ਤੇ ਹੁਣ ਤੁਹਾਨੂੰ ਕਰਕੇ ਜ਼ਰੂਰ ਦਿਖਾਵਾਂਗੇ।
ਠੀਕ ਆ ਜੀ।
ਵੇਖ ਲਈ
ਓਕੇ ਜੀ,
ਆ ਦੇਖ ਸਕਦੇ।
ਠੀਕ ਆ,
ਇੱਕ, ਦੋ, ਤਿੰਨ, ਚਾਰ, ਪੰਜ।
ਠੀਕ ਆ ਜੀ।